ਭਾਜੀ, ਕੀ ਨਾਮ ਹੈ?
ਮੇਰਾ ਨਾਮ ਬਲਜਿੰਦਰ ਸਿੰਘ।
ਮਹਾਮਾਈ ਦਾ ਜਾਗਰਣ ਕਰਾ ਰਹੇ ਹੋ, ਕਿੰਨਵਾਂ ਜਾਗਰਣ?
ਇੱਕੀਵਾਂ ਸਾਲਾਨਾ ਜਾਗਰਣ ਮਈਆ ਜੀ ਬੱਚੇ ਤੇਰੇ ਨੌਜਵਾਨ ਸਭਾ ਵੱਲੋਂ ਮਹੱਲਾ sutehrikhurd ਵਿਖੇ ਕਰਾਇਆ ਜਾ ਰਿਹਾ ਹੈ। ਇਸ ਵਿੱਚ ਜੋਤਾਂ ਪਹਿਲਾਂ ਤਾਂ ਕੱਲ੍ਹ ਨੂੰ ਅਸੀਂ ਲੈਣ ਜਾਣਾ ਚਿੰਤਪੁਰਨੀ ਜਵਾਲਾ ਜੀ ਤੋਂ, ਮਹਾਮਾਈ ਦੇ ਜੋਤਾਂ ਸਾਰੇ ਜਾਣੇ ਲੈਣ ਜਾਵਾਂਗੇ। ਇੱਕੀਵਾਂ ਜਾਗਰਣ ਮਹੱਲਾ ਨਿਵਾਸੀਆਂ ਦੇ ਪਿਆਰ ਸਦਕਾ, ਸਾਡੇ ਜਿੰਨੇ ਵੀ ਮੈਂਬਰ ਆ ਉਹਨਾਂ ਦੇ ਸਹਿਯੋਗ, ਉਹਨਾਂ ਦੇ ਪਿਆਰ, ਸਾਡੀ ਏਕਤਾ, ਸਾਰੇ ਸਹਿਯੋਗ ਨਾਲ ਇੱਕੀਵਾਂ ਸਾਲਾਨਾ ਜਾਗਰਣ ਮਿਤੀ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਦਿਨ ਸ਼ਨੀਵਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਰਿਆਂ ਨੇ ਆਪਣੇ ਕੰਮਕਾਰ ਪਹਿਲਾਂ ਨਿਬੇੜ ਲੈਣੇ ਆ, ਕਿਉਂਕਿ ਆਪਾਂ ਮਹਾਮਾਈ ਦੀ ਜੋਤਾਂ ਪੰਡ- ਪੰਡਾਲ 'ਚ ਲਿਆ ਕੇ ਸਾਰਿਆਂ ਨੇ ਮਹਾਮਾਈ ਦਾ ਆਸ਼ੀਰਵਾਦ ਲੈਣਾ ਆ। ਤੇ ਜਿੱਦਾਂ ਵੀ ਪਹਿਲਾਂ ਸਾਰੇ ਆਪਾਂ ਸਾਥ ਦਿੰਦੇ ਆ, ਇਸ ਵਾਰ ਵੀ ਸਾਡਾ ਸਾਥ ਦੇਣਾ ਸਾਰੇ ਮਹੱਲਾ ਨਿਵਾਸੀਆਂ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ। ਜੈ ਮਾਤਾ ਦੀ।